ਇਹ ਦਫ਼ਤਰ ਗੇਟ ਬੰਦ, ਖੂਈਆਂ ਸਰਵਰ ਬਲਾਕ ਖੜੇ ਆ। BDO madam ਚੰਗੇ ਬਲਾਕ ਵਿਕਾਸ ਅਧਿਕਾਰੀ, ਜਿਨ੍ਹਾਂ ਨੇ ਦੇਖੋ ਸਹੀ, ਇਲੈਕਸ਼ਨ ਟਾਈਮ ਸੋਚਣ ਦੀ ਕਹਾਣੀ ਹੈ।
ਸੀਟ ਤੇ ਕੋਈ ਬੰਦਾ ਵੀ ਨਹੀਂ ਜੀ ਇੱਥੇ।
ਸੀਟ ਤੇ ਤਾਂ ਚਲੋ ਕੋਈ, ਪਰ ਇਹ ਦਫ਼ਤਰ ਹੀ ਬੰਦ ਹੈ। ਦੇਖੋ ਸਹੀ, ਤਾਲਾ ਲੱਗਿਆ। ਅੱਜ ਦੀ ਤਰੀਕ ਕਿੰਨੀ ਤਰੀਕ ਹੈ?
2।
ਪੱਤਰਕਾਰ ਭਰਾਓ ਮੇਰੇ, ਦੇਖੋ ਕਿੰਨੀ ਤਰੀਕ ਹੈ ਜੀ ਅੱਜ? ਕਿੰਨੀ ਤਰੀਕ ਹੈ ਜੀ ਅੱਜ?
3 ਤਰੀਕ ਹੈ ਜੀ, 3 ਤਰੀਕ ਹੈ ਜੀ, 3 ਤਰੀਕ, 3 ਤਰੀਕ।
ਇਲੈਕਸ਼ਨਾਂ ਦਾ ਦੌਰ ਹੈ ਤੇ ਤਾਲਾ ਲੱਗਿਆ ਦਫ਼ਤਰ ਨੂੰ। ਕਿਹੜੇ ਇਨਸਾਫ ਦੀ ਗੱਲ ਕਰਦੇ ਹੋ ਜੀ ਤੁਸੀਂ? ਕਿਹੜੀ ਸਰਕਾਰ ਦੀ ਗੱਲ ਕਰਦੇ ਹੋ? ਝੂਠੀਆਂ ਗੱਲਾਂ, ਝੂਠੇ ਵਾਅਦੇ। ਦੇਖੋ ਤਾਲਾ ਲੱਗਿਆ, ਆਮ ਪਬਲਿਕ ਨੂੰ ਤੁਸੀਂ ਬਰਗਲਾ ਰਹੇ ਹੋ। ਦੇਖੋ।
ਸਰ, ਅਸੀਂ ਹੁਣ ਸਬਜ਼ੀ ਮੰਡੀ ਸੈਕਟਰੀ ਸਾਹਿਬ ਦੇ ਪਿੱਛੇ ਗਏ ਸੀ।
ਤੁਹਾਡਾ ਬਹੁਤ ਬਹੁਤ ਧੰਨਵਾਦ। ਸੋਸ਼ਲ ਮੀਡੀਆ ਦੇ ਰਾਹੀਂ ਅਸੀਂ ਆਪਣੀ ਆਵਾਜ਼ ਜਿਹੜੀ ਹੈ ਪਹੁੰਚਾਉਣ ਵਾਸਤੇ ਇੱਥੇ ਆਏ ਹਾਂ। ਸਾਨੂੰ ਕਈ ਦਿਨਾਂ ਤੋਂ ਹੀ, ਜਦੋਂ ਤੋਂ ਨੋਮੀਨੇਸ਼ਨ ਹੋ ਰਹੀ ਹੈ, ਲੋਕਾਂ ਵੱਲੋਂ ਫੋਨ ਆ ਰਿਹਾ ਵੀ ਸਾਨੂੰ ਖੱਜਲ ਖੁਆਰ ਕੀਤਾ ਜਾ ਰਿਹਾ। ਉਹ ਵਿਚਾਰੇ ਇੱਥੇ ਆਉਂਦੇ ਆ ਕਿਸੇ ਨੂੰ ਨੋਮੀਨੇਸ਼ਨ ਜਿਹੜੀ ਹੈ ਭਰਨ ਵਾਸਤੇ, ਤਾਂ ਉਹਨਾਂ ਨੂੰ ਚੁੱਲ੍ਹਾ ਟੈਕਸ ਵਗੈਰਾ ਦੇ NOC ਨਹੀਂ ਦਿੱਤੇ ਜਾ ਰਹੇ। ਕੱਲ ਵੀ ਸਾਨੂੰ ਰਾਤੀ ਫੋਨ ਆਇਆ। ਸਾਡਾ ਕਿਸੇ ਨਾਲ ਪਿੰਡਾਂ ਦਾ ਦੇਖੋ, ਪੰਚਾਇਤੀ ਜਿਹੜਾ ਹੈ ਉਹ ਆਪਣਾ ਆਪ ਦਾ ਮਸਲਾ ਹੁੰਦਾ ਹੈ। 85 ਪਿੰਡਾਂ, ਸਾਡੀ ਕਿਸੇ ਪੰਚਾਇਤ ਦੇ ਵਿੱਚ, ਕਿਸੇ ਪਿੰਡ ਦੇ ਵਿੱਚ ਸਾਡੀ ਦਖਲਅੰਦਾਜ਼ੀ ਨਹੀਂ, ਪਰ ਜਦੋਂ ਖੱਜਲ ਖੁਆਰੀ ਹੁੰਦੀ ਹੈ ਉਦੋਂ ਸਾਨੂੰ ਕਿਤੇ ਨਾ ਕਿਤੇ ਉਹਨਾਂ ਦੇ ਹੱਕ ਵਾਸਤੇ ਨਾਲ ਖੜਨਾ ਪੈਂਦਾ ਹੈ, ਕਿਉਂਕਿ ਅਸੀਂ ਲੋਕਾਂ ਦੇ ਨੁਮਾਇੰਦੇ ਹਾਂ, ਨੁਮਾਇੰਦਗੀ ਕਰਦੇ ਹਾਂ ਅਸੀਂ। ਤਾਂ NOC ਔਰ ਇਲੈਕਸ਼ਨ ਲੜਨਾ ਸਭ ਦਾ ਅਧਿਕਾਰ ਹੈ। ਇਹ ਨਹੀਂ ਕਹਿ ਸਕਦੇ ਵੀ ਤੁਸੀਂ ਫਲਾਣੇ ਨੂੰ NOC ਨਾ ਦੇ, ਇਲੈਕਸ਼ਨ ਨਾ ਲੜੇ। ਜੇ ਤੁਹਾਡੇ ਵਿੱਚ ਤੁਸੀਂ ਚੰਗੇ ਕੰਮ ਕੀਤੇ ਹੈ, ਤੁਸੀਂ ਪਾਰਟੀ ਵਾਸਤੇ ਕੁਝ ਕੀਤਾ ਹੈ ਜਾਂ ਪਿੰਡ ਦੇ ਵਧੀਆ ਕੰਮ ਕੀਤੇ ਹੈ, ਤਾਂ ਲੋਕ ਤੁਹਾਨੂੰ ਆਪਣੇ ਆਪ ਹੀ ਬਣਾ ਦੇਣਗੇ। ਵੋਟ ਪਾਉਣ ਦਾ ਅਧਿਕਾਰ ਲੋਕਾਂ ਦਾ ਹੈ। ਪਿੱਛੇ 92 ਸੀਟਾਂ ਦੇ ਕੇ ਸਰਕਾਰ ਬਣਾਈ ਹੈ, ਪਿੰਡਾਂ ਵਿੱਚ ਵੀ ਲੋਕਾਂ ਨੇ sarpanch ਆਪ ਚੁਣਨਾ ਹੈ। ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਜਿਹੜੇ ਖਾਸ ਕਰਕੇ BDO madam ਨੂੰ ਇਹ ਅਪੀਲ ਹੈ ਕਿ ਤੁਸੀਂ ਤਨਖਾਹ ਲੈਂਦੇ ਹੋ ਸਰਕਾਰ ਦੀ, ਤੁਹਾਨੂੰ ਘੱਟ ਤੋਂ ਘੱਟ 5 ਸਾਲ ਵਾਸਤੇ ਸਰਕਾਰ ਆਉਂਦੀ ਜਾਂਦੀ ਰਹਿੰਦੀ ਹੈ, ਤੁਹਾਨੂੰ ਹਰ ਆਮ ਆਦਮੀ ਦੀ ਸਮੱਸਿਆ ਜਿਹੜੀ ਸਮਝਣੀ ਚਾਹੀਦੀ ਹੈ। ਉਹਨਾਂ ਨੂੰ ਮੌਕੇ ਤੇ ਇੰਨਾ ਇਕੱਠ ਨਹੀਂ ਹੋਣਾ ਚਾਹੀਦਾ। ਕੱਲ ਦਾ ਦਿਨ ਰਹਿ ਗਿਆ ਜੀ, ਲੋਕੀ ਕਦੋਂ ਕਾਗਜ਼ ਭਰਨਗੇ ਤੇ ਕਦੋਂ ਇਲੈਕਸ਼ਨ ਲੜਨਗੇ? ਇਸ ਕਰਕੇ NOC ਜਲਦੀ ਜਲਦੀ ਦੇ ਕੇ ਕਿਸੇ ਨੂੰ ਕਿਸੇ ਦਾ ਲਟਕਾਇਆ ਨਾ ਜਾਵੇ। ਉਹਦੇ ਵਿੱਚ ਕੋਈ ਵੀ ਜੇ ਕੋਈ ਤਕਨੀਕੀ ਪ੍ਰੋਬਲਮ ਹੈਗੀ ਹੈ, ਉਲਟਾ ਉਹਨਾਂ ਨੂੰ ਬਾਹਰ ਇੱਕ ਕਿਸੇ ਨੂੰ ਬੰਦੇ ਨੂੰ ਲਗਾ ਕੇ ਸਮਝਾਇਆ ਜਾਵੇ, ਤੁਸੀਂ ਆਪਦਾ ਕਾਗਜ਼ ਪੱਤਰ ਬਾਹਰ ਹੀ ਚੈੱਕ ਕਰਕੇ ਕੰਪਲੀਟ ਕਰੋ। NOC ਸਾਰਿਆਂ ਨੂੰ ਦੇਣ ਕਿ ਸਾਨੂੰ ਕਿਸੇ ਨੂੰ ਮਜਬੂਰ ਨਾ ਹੋਣਾ ਪਵੇ ਇੱਥੇ ਆ ਕੇ ਲੋਕਾਂ ਦੇ ਮਗਰ ਖੱਜਲ ਖੁਆਰੀ ਨਾ ਹੋਵੇ। ਤਾਂ ਮੈਂ ਸਾਰਿਆਂ ਤੁਹਾਡਾ ਵੀ ਧੰਨਵਾਦ ਕਰਦੀ ਹਾਂ, ਤੁਸੀਂ ਇੱਥੇ ਆਏ ਔਰ ਸਾਰੇ ਜਿਹੜੇ ਇੱਥੇ ਲੋਕ ਆ ਉਹਨਾਂ ਦੇ ਨਾਲ ਅਸੀਂ ਖੜੇ ਹਾਂ। ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਗੀ ਤਾਂ ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਆਮ ਪਬਲਿਕ ਤਾਂ ਦੇਖੋ ਹੁਣ ਇਹ ਕੋਈ ਲੜਨ ਥੋੜੀ ਹੈ ਜਿਹੜੇ ਇੱਥੇ ਲੋਕ ਖੜੇ ਆ, ਇਹ ਆਪਦੀ ਪ੍ਰੋਬਲਮ ਲੈ ਕੇ ਆਣਗੇ ਕਿਹਦੇ ਕੋਲੇ? ਜਿਨ੍ਹਾਂ ਨੂੰ ਸਰਕਾਰ ਨੇ ਕੁਰਸੀ ਤੇ ਬਿਠਾਇਆ ਹੈ। ਕਿਸੇ ਨੂੰ ਬਿਠਾ ਦੇਣ, ਇੱਕ ਸੈਕਟਰੀ ਦੀ ਸਮੱਸਿਆ ਹੋ ਸਕਦੀ, ਨਾਲ ਦੀ ਨਾਲ ਪ੍ਰਬੰਧ, ਕਿਉਂਕਿ ਦਿਨ ਘੱਟ ਰਹਿ ਗਏ, ਇਹ ਤਾਂ ਉਹਨਾਂ ਨੇ ਪ੍ਰਬੰਧ ਕਰਨਾ ਨਾ। ਇਹ ਸਰਕਾਰ ਦੇ ਮਸਲੇ ਦੇ ਵਿੱਚ ਜ਼ਿਆਦਾ ਜਿਹੜਾ ਸੀ ਪ੍ਰਸ਼ਾਸਨ ਨੂੰ ਦੋਸ਼ ਦੇਵਾਂਗੇ ਵੀ ਇਸ ਵਿੱਚ ਸਰਕਾਰ ਦੀ ਘੱਟ ਹੁੰਦੀ ਹੈ, ਪ੍ਰਸ਼ਾਸਨ ਦੀ ਜ਼ਿਆਦਾ ਦਖਲਅੰਦਾਜ਼ੀ ਹੈ। ਦਖਲਅੰਦਾਜ਼ੀ ਨਾ ਦੇ ਕੇ ਲੋਕਾਂ ਦੀ ਜਿਹੜੀ ਸਮੱਸਿਆ ਹੱਲ ਕੀਤੀ ਜਾਵੇ। ਜੋ ਸਮੱਸਿਆ ਆਵੇ ਹੀ ਨਾ, ਲੋਕ ਇਕੱਠੇ ਹੋਣਗੇ, ਟਾਈਮ ਘੱਟ ਹੋਊਗਾ ਤਾਂ ਦੇਖੋ ਕੋਈ ਨਾ ਕੋਈ ਪ੍ਰੋਬਲਮ ਤਾਂ ਖੜੀ ਹੋਊਗੀ, ਉਹਦੇ ਵਾਸਤੇ ਖੁਦ ਜ਼ਿੰਮੇਵਾਰ ਹੋਊਗਾ BDO ਦਫ਼ਤਰ ਔਰ ਜਿਹੜਾ ਪ੍ਰਸ਼ਾਸਨ ਹੈ। Thank you.
ਅਸੀਂ ਬਲਾਕ ਖੂਈਆਂ ਸਰਵਰ BDO ਦਫ਼ਤਰ ਦੇ ਪਹੁੰਚੇ। ਬਹੁਤ ਮੰਦਭਾਗੀ, ਬਹੁਤ ਮੰਦਭਾਗੀ ਕਹਾਂਗੇ ਜਿਹੜੇ ਸਰਕਾਰ ਇਲੈਕਸ਼ਨ ਦੀ ਗੱਲਾਂ ਕਰਦੀ ਹੈ। ਅਸੀਂ ਜਾ ਕੇ ਵੇਖਿਆ, ਤੁਹਾਨੂੰ ਪੱਤਰਕਾਰ ਭਰਾਵਾਂ ਨੂੰ ਵੀ ਦਿਖਾਇਆ, ਐਡਾ ਤਾਲਾ ਲਾ ਰੱਖੇ। ਇਹ ਪਿਛਲੇ ਗੇਟ ਅਸੀਂ ਵੜੇ ਹਾਂ, ਲੋਕਾਂ ਦੀ ਲਾਈਨ ਤੁਸੀਂ ਦਿਖਾਓਗੇ ਅੱਗੇ ਪਿੱਛੇ ਸਾਰੇ ਪਰੇਸ਼ਾਨ ਹੈ। ਇੱਕ ਪਿੰਡ ਦੀ ਗੱਲ ਨਹੀਂ ਕਰਾਂਗੇ ਜੀ, ਸਾਰਾ ਬਲਾਕ ਖੂਈਆਂ ਸਰਵਰ ਜਿਹੜਾ ਅਬੋਹਰ ਇਲਾਕਾ ਬੱਲੂਆਣਾ ਇਹਦੇ 'ਚ ਪੈ ਰਿਹਾ, ਸਾਰਾ ਪਰੇਸ਼ਾਨ ਹੈ। ਕੋਈ ਇੱਕ ਨੂੰ ਨਹੀਂ ਖਰਾਬ ਕਰਿਆ ਇਹਨਾਂ ਨੇ, ਸਾਰੇ ਇਲਾਕੇ ਨੂੰ ਮੈਡਮ ਨੇ ਪਰੇਸ਼ਾਨ ਕਰਿਆ। ਜਿਹੜੀ BDO ਜੇ ਜਿਹੜਾ ਕੁਰਸੀ ਤੇ ਅਫਸਰ ਬਹਿੰਦਾ ਹੈ ਉਹਨੂੰ ਸਾਰਿਆਂ ਦੀ ਕਰਨੀ ਚਾਹੀਦੀ ਹੈ, ਨਾ ਕਿ ਇੱਕ ਪਾਰਟੀ ਦਾ ਹੋ ਕੇ ਅਫਸਰ ਰਹਿ ਜਾਂਦਾ ਹੈ। ਹੋਰ ਜੇ ਅਫਸਰ ਹੀ ਕਹਿਣ ਵੀ ਤੁਸੀਂ ਜਾ ਕੇ ਜੀ ਇੱਕ ਪਿੰਡ sarpanch ਦਾ ਨਾਂ ਲਈ ਜਾਂਦਾ ਜੀ, ਉਹਨਾਂ ਕੋਲੇ ਜਾ ਕੇ NOC ਲਿਓ, ਉਹਨਾਂ ਤੋਂ ਕਵਾਓ ਤੁਸੀਂ। ਯਾਰ ਇਹਦੇ ਤੋਂ ਜ਼ਿਆਦਾ ਕੀ ਮੰਦਭਾਗੀ ਘਟਨਾ ਹੋਊਗੀ? ਜਿਹੜੀ ਨੌਕਰੀ ਉਹ ਦਿੰਦੇ ਹੈ ਕਿ ਸਰਕਾਰ ਦਿੰਦੀ ਹੈ, ਲੋਕਾਂ ਦੇ ਤੁਸੀਂ ਨੁਮਾਇੰਦੇ ਹੋ, ਲੋਕਾਂ ਦੀ ਗੱਲਾਂ ਕਰਨੀ ਚਾਹੀਦੀਆਂ, ਨਾ ਕਿ ਤੁਸੀਂ ਇੱਕ ਜਿਹੜੇ ਪਰਸਨ ਦਾ ਨਾਂ ਲਈ ਜਾਂਦੇ ਹੋ। ਅਸੀਂ ਤਾਂ ਇਹਦੀ ਸਾਡੇ ਜਿਹੜੇ ਆਮ ਜਿਹੜੇ ਲੋਕ ਹੈ, ਸਾਡੇ ਜਿਹੜੇ ਬੰਦੇ ਹੈ ਜਿਹੜੇ ਇਲੈਕਸ਼ਨ ਲੜ ਰਹੇ ਆ, ਉਹਨਾਂ ਨੂੰ NOC ਜਾਰੀ ਕਰਨ ਬਾਰੇ ਕਹਾਂਗੇ ਵੀ ਇਹਨਾਂ ਨੂੰ NOC ਜਾਰੀ ਕਰਨ, ਕਾਗਜ਼ ਪੱਤਰ ਇਹਨਾਂ ਦੇ ਪੂਰੇ ਕਰਨ, ਹਰੇਕ ਬੰਦੇ ਨੂੰ ਕਿਸੇ ਨੂੰ ਤਕਲੀਫ ਨਾ ਆਵੇ। ਅਸੀਂ ਇਹ ਵੀ ਗੱਲ ਕਰਾਂਗੇ ਜੀ ਇੱਕ ਬੰਦੇ ਦੇ ਨਾਮ ਬਣੋ ਤੁਸੀਂ ਅਫਸਰ, ਜੇ ਉੱਥੇ ਇੱਕ ਪਿੰਡ ਦਾ sarpanch ਅਫਸਰ ਹੈ ਤਾਂ ਅਸੀਂ ਤਾਂ ਉਹਦੇ ਕੋਲੇ ਚਲੇ ਜਾਂਦੇ ਹਾਂ, ਸਾਡੀ ਉਹਦੇ ਨਾਲ ਕੋਈ ਦੁਸ਼ਮਣੀ ਥੋੜੀ ਹੈ ਜੀ। ਅਸੀਂ BDO block ਖੂਈਆਂ ਸਰਵਰ ਜਿਹੜੇ ਖੜੇ ਹਾਂ, ਇੱਥੇ ਆਉਣ ਦੀ ਅਸੀਂ ਤਾਂ ਟਾਲ ਕਰਦੇ ਨੇ, ਅਸੀਂ ਤਾਂ ਉੱਥੇ ਚਲੇ ਜਾਂਦੇ ਹਾਂ ਜਿਹੜੇ sarpanch ਦਾ ਇਹ ਨਾਂ ਲੈਂਦੇ ਹੈ। ਅਸੀਂ NOC ਜੇ ਉਹ ਉਹਨੇ ਤੋਂ ਮਿਲਦੀ ਹੈ ਜੀ, ਜੇ ਭਗਵੰਤ ਮਾਨ ਸਾਹਿਬ ਸਰਕਾਰ ਦਾ ਜੇ ਉਹ ਉੱਥੇ ਹੁਕਮ ਹੈ ਤਾਂ ਅਸੀਂ ਤਾਂ ਉੱਥੋਂ ਲੈ ਆਉਂਦੇ ਹਾਂ, ਸਾਨੂੰ ਜਾਰੀ ਕਰ ਦੇਣ ਲੈਟਰ, ਅਸੀਂ ਉੱਥੋਂ ਲੈ ਲਿਆਂਗੇ NOC।
ਖਿੜਕੀ ਤੇ ਫਾਈਲਾਂ ਅੰਦਰ ਜਮ੍ਹਾਂ ਕਰਵਾਈਆਂ ਸੀਗੀਆਂ ਜੀ। ਇੱਥੇ ਕੋਈ ਸਰਵਨ ਸਰ ਬੈਠੇ ਜੀ, ਉਹਨਾਂ ਨੂੰ ਫਾਈਲਾਂ ਜਮ੍ਹਾਂ ਕਰਵਾਈਆਂ ਸੀਗੀਆਂ, ਉਹਨਾਂ ਨੇ ਅੰਦਰ ਫਾਈਲਾਂ ਫੜ ਲਈਆਂ ਜੀ, ਅੰਦਰੋਂ ਫਾਈਲਾਂ ਵਾਪਸ ਹੋ ਗਈਆਂ, ਕਹਿੰਦੇ ਆਜ਼ਮਾਂ ਦੀਆਂ ਨਹੀਂ ਹੁੰਦੀਆਂ। ਉਸ ਤੋਂ ਬਾਅਦ ਮੈਂ ਕਿਸੇ ਨੂੰ ਫੋਨ ਕੀਤਾ ਸੀਗਾ, ਉਹ ਕਹਿੰਦਾ ਤੂੰ ਕਿਹੜੀ ਪਾਰਟੀ ਦਾ? ਗੌਰਵ ਦਾ ਬੰਦਾ। ਮੈਂ ਕਿਹਾ ਨਹੀਂ, ਮੈਂ ਐਂਟੀ ਹਾਂ। ਇਹ ਨਹੀਂ ਉਹਨਾਂ ਨੇ ਕਿਹਾ ਵੀ ਜੇ ਗੌਰਵ ਦਾ ਹੈ ਜਾਂ ਜੋ ਵੀ ਆ, ਮੈਨੂੰ ਕਹਿੰਦੇ ਵੀ ਗੌਰਵ ਦਾ ਬੰਦਾ, ਮੈਂ ਕਿਹਾ ਨਹੀਂ ਜੀ, ਐਂਟੀ ਹੈ। ਕੱਲ ਸਵੇਰ ਦਾ ਮੈਂ ਫਾਈਲਾਂ ਤੇ NOC ਵਾਸਤੇ ਆ ਰਿਹਾ, ਪਰ ਮੈਨੂੰ NOC ਨਹੀਂ ਮਿਲ ਰਹੀ।
ਪਿੰਡ ਕਿਹੜਾ ਜੀ ਤੁਹਾਡਾ? ਕੀ ਨਾਮ ਕੀ ਹੈ ਤੁਹਾਡਾ?
ਮੇਰਾ ਪਿੰਡ ਆਜਮਾ ਦਾ ਜੀ, ਚਰਨਜੀਤ ਸਿੰਘ।
ਕੀ ਨਾਮ ਹੈ ਜੀ ਤੁਹਾਡਾ? ਨਹੀਂ, NOC ਕਿਉਂ ਨਹੀਂ ਦੇ ਰਹੇ? ਕੀ ਕਾਰਨ ਕੀ ਹੈ?
ਸਾਰੇ ਕਦੇ ਕਹਿੰਦੇ ਸੈਕਟਰੀ ਸਾਹਿਬ ਨਹੀਂ ਆਏ, ਕਦੇ ਕਹਿੰਦੇ ਮਤਲਬ ਉਹ ਨਹੀਂ ਆਏ, ਕਦੇ ਉਹ ਨਹੀਂ ਆਏ ਜੀ, ਬਸ ਬਹਾਨਾ ਮਾਰ ਰਹੇ ਜੀ। ਸੈਕਟਰੀ ਸਾਹਿਬ ਜੋ ਫੋਨ ਨਹੀਂ ਚੱਕ ਰਹੇ।
ਰਾਜਕੁਮਾਰ ਹੈ ਇਹਨਾਂ ਦਾ ਸੈਕਟਰੀ ਕੋਈ, ਤੇ ਉਹਨੂੰ ਕੀਤਾ ਸੀ ਫੋਨ ਜੀ, ਤੇ ਉਹਨੇ ਮੈਨੂੰ ਬੁਲਾਇਆ ਸਬਜ਼ੀ ਮੰਡੀ। ਕਹਿੰਦੇ ਵੀ ਐਂ ਕਰੋ, ਦਫ਼ਤਰ 'ਚ ਰੌਲਾ ਨਾ ਪਾਇਓ ਤੇ ਸਬਜ਼ੀ ਮੰਡੀ ਆ ਜਾਓ। ਤੇ ਮੈਂ ਸਬਜ਼ੀ ਮੰਡੀ ਗਿਆ ਜੀ, ਉਹ ਬੰਦੇ ਨੇ ਉੱਥੇ ਜਾ ਕੇ ਮੈਂ ਉਹਨੂੰ ਜਦੋਂ ਜਾ ਕੇ ਫਾਈਲ ਦਿੱਤੀ, ਕਹਿੰਦਾ ਵੀ ਮੈਂ ਆਹ ਫਾਈਲ ਕੱਲੂ ਦੀ ਨਹੀਂ ਕਰ ਸਕਦਾ। ਉਹਨੇ ਸਾਨੂੰ ਇਹ ਕਹਿ ਕੇ ਕਹਿੰਦਾ ਚਲੋ ਆਜੋ BDO ਦਫ਼ਤਰ, ਉਹਨੇ ਗੱਡੀ ਭਜਾ ਲਈ। ਮੈਂ ਜਾ ਕੇ ਜੀ ਗੱਡੀ ਉਹਦੀ ਮਲੋਟ ਚੌਂਕ 'ਚ ਆਪਦੀ ਗੱਡੀ ਅੱਗੇ ਲਾ ਕੇ ਮੈਂ ਉਹਦੀ ਗੱਡੀ ਰੋਕ ਲਈ। ਉਹ ਬੰਦਾ ਕੀ ਕੀਤਾ ਜੀ, ਉਹਨੇ ਸਾਨੂੰ ਉੱਥੋਂ ਫੇਟ ਮਾਰ ਕੇ ਬੰਦਾ ਭੱਜ ਗਿਆ।
ਸਾਡੇ ਕੋਲ ਵੀਡੀਓ ਰਿਕਾਰਡ ਹੈ, ਵੀਡੀਓ ਰਿਕਾਰਡ ਹੈ ਉਹਦੀ ਗੱਡੀ ਦੀ
ਸਾਡੇ ਕੋਲ ਔਨ ਵੀਡੀਓ ਹੀ ਬੰਦੇ ਨੇ ਗੱਡੀ ਦੇ ਸ਼ੀਸ਼ੇ ਨਹੀਂ ਖੋਲੇ, ਸਾਨੂੰ ਫੇਟ ਮਾਰ ਕੇ ਬੰਦਾ ਭੱਜ ਗਿਆ। ਦੱਸੋ, ਮੈਡਮ ਜੀ ਕਹਿ ਰਹੇ ਆ ਵੀ ਉਹਦੀ ਵਾਈਫ ਬਿਮਾਰ ਆ ਤੇ ਉਹ ਛੁੱਟੀ ਤੇ ਆਈ।
ਹਾਂਜੀ,
ਬਕਾਇਦਾ ਉਹ ਕੰਮ ਕਰ ਰਿਹਾ ਜੀ, ਪਰ ਪ੍ਰਾਈਵੇਟ ਜਗ੍ਹਾ ਤੇ।
ਦੱਸੋ ਜੀ, ਉੱਥੇ ਹੁਣ ਕੌਣ ਜਵਾਬ ਦਊਗਾ ਜੀ
ਅਸੀਂ ਇੱਥੇ ਆਫਿਸ 'ਚ ਉਡੀਕਦੇ ਹਾਂ।
ਅਸੀਂ ਉਹਨੂੰ ਇੱਥੇ
ਕੱਲ ਵੀ ਸਰ ਔਨ ਡਿਊਟੀ ਸੀ ਤੇ ਇਹਦਾ ਕਹਿਣਾ ਇਹ ਸੀ ਵੀ ਮੈਂ ਛੁੱਟੀ ਤੇ ਗਾ। ਮੈਂ ਇਹਨਾਂ ਨੂੰ ਸਵਾਲ ਕੀਤਾ, ਸੈਕਟਰੀ ਸਾਹਿਬ ਤੁਸੀਂ ਛੁੱਟੀ ਤੇ ਹੋ ਤੇ ਫਿਰ ਤੁਸੀਂ ਘਰੇ ਜਾਓ, ਇੱਥੇ ਕੀ ਬੈਠੇ ਕਰਦੇ ਹੋ? ਕਹਿੰਦਾ ਮੇਰੀ ਮਰਜ਼ੀ। ਪ੍ਰਦੀਪ ਨੇ ਮੈਨੂੰ ਧੱਕੇ ਮਾਰ ਕੇ ਕੱਲ ਬਾਹਰ ਕੱਢਿਆ ਮੁਲਾਜ਼ਮ ਤੋਂ, ਕਹਿੰਦਾ ਇਹਨੂੰ ਬਾਹਰ ਕੱਢ ਇਸ ਬੰਦੇ ਨੂੰ। ਇਹ ਇਹਨਾਂ ਦੀ ਹਰਕਤਾਂ ਵੇਖੋ ਤੁਸੀਂ, ਇਸ ਸਰਕਾਰ ਦੀਆਂ, ਇਸ ਪ੍ਰਦੀਪ ਸੈਕਟਰੀ ਦੀਆਂ, ਰਾਜਕੁਮਾਰ ਦੀਆਂ।
ਜੇ ਮੰਨ ਲਓ ਚੁੱਲ੍ਹਾ ਟੈਕਸ ਦਾ ਕੋਈ ਰੌਲਾ ਹੈ ਜੀ।
ਉਹਨਾਂ ਜਿਹੜੇ ਪਿੰਡਾਂ ਦੇ ਸੈਕਟਰੀਜ਼ ਜਿਹੜੇ ਸੀਗੇ, ਉਹਨਾਂ ਨੂੰ ਕੋਈ ਅਚਾਨਕ ਘਰੇਲੂ ਸਮੱਸਿਆ ਆ ਗਈ ਸੀ, ਉਹ ਇੱਕ ਘੰਟੇ ਲਈ ਬਾਹਰ ਚਲੇ ਗਏ ਸੀ ਔਰ ਅੱਜ ਉਹ ਮਤਲਬ ਇੱਕ ਘੰਟਾ ਲੇਟ ਸੀ, ਪਰ ਉਹਨਾਂ ਦੀ ਜਗ੍ਹਾ ਤੇ ਜਿਹੜੇ ਦੂਸਰੇ ਪੰਚਾਇਤ ਸਕੱਤਰ ਹੈ, ਉਹਨਾਂ ਦੀ ਡਿਊਟੀ ਲਾ ਦਿੱਤੀ ਗਈ ਸੀਗੀ। ਉਹ ਜਿਹੜੇ ਲੋਕ ਸੀ ਇਸ ਤੇ ਅਵੇਅਰ ਨਹੀਂ ਸੀ ਮੇਬੀ, ਜਾਂ ਉਹਨਾਂ ਨੇ ਅੰਦਰ ਆ ਕੇ ਪਤਾ ਨਹੀਂ ਕੀਤਾ, ਇਸ ਕਰਕੇ ਥੋੜਾ ਉਹ ਇਸ਼ੂ ਬਣਾ ਰਹੇ ਸੀ। ਅਦਰਵਾਈਜ਼ ਜਿਹੜੇ ਰੈਗੂਲਰ ਹੈ, ਮਤਲਬ 4 ਦਿਨਾਂ ਤੋਂ ਵਧੀਆ ਕੰਮ ਚੱਲ ਰਿਹਾ ਔਰ ਪੀਸਫੁਲੀ ਜਿਹੜੇ ਚੁੱਲ੍ਹਾ ਟੈਕਸ ਦਿੱਤੇ ਜਾ ਰਹੇ ਆ।
ਪਿੰਡ ਵਾਸੀ ਕਹਿ ਰਹੇ ਜੀ, ਸੈਕਟਰੀ ਸਾਨੂੰ ਕਹਿੰਦਾ ਹੈ ਵੀ ਸਾਡੇ ਤੇ ਸਿਆਸੀ ਦਬਾਅ ਹੈ ਵੀ ਅਸੀਂ ਨਹੀਂ ਦੇ ਸਕਦੇ ਚੁੱਲ੍ਹਾ ਟੈਕਸ। ਕੋਈ ਇਹੋ ਜਿਹੀ ਗੱਲ ਵੀ ਆਈ ਸਾਹਮਣੇ ਤੁਹਾਡੇ?
ਮੈਨੂੰ ਇਹ ਫੋਨ ਆਇਆ ਸੀ, ਪਰ ਉਹਨਾਂ ਨੂੰ ਮੈਂ ਉਦੋਂ ਹੀ ਕਿਹਾ ਸੀ ਕਿ ਜੇ ਤੁਹਾਡੇ ਕੋਲ ਕੋਈ ਇਹਦਾ ਮਤਲਬ ਪੁਖਤਾ ਸਬੂਤ ਹੈਗਾ ਹੈ, ਜਾਂ ਕੋਈ ਕਿਸੇ ਉਹਨੇ ਉਹ ਕਹਿ ਰਹੇ ਸੀ ਸਾਡੇ ਕੋਲ ਇੱਕ ਕਾਲ ਰਿਕਾਰਡਿੰਗ ਹੈਗੀ ਤਾਂ ਸਾਨੂੰ ਦੇ ਸਕਦੇ ਆ। ਬਟ ਅਸਲ ਵਿੱਚ ਜਦੋਂ ਉਸ ਤੋਂ ਬਾਅਦ ਪੰਚਾਇਤ ਸਕੱਤਰ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਕਹਿ ਰਿਹਾ ਸੀ ਕਿ ਮੈਂ ਮੈਡਮ ਮਤਲਬ ਹੁਣੇ ਹੀ ਗਿਆ, ਮੈਂ ਘੰਟੇ ਦੇ ਵਿੱਚ ਆ ਜਾਣਾ, ਉਹਦੇ ਘਰੇ ਕੋਈ ਬਿਮਾਰ ਹੋ ਗਈ ਸੀ, ਇਹੀ ਵਜ੍ਹਾ ਸੀ। ਅਦਰਵਾਈਜ਼ ਜਿਹੜਾ ਹੈ 5 ਦਿਨ ਤੋਂ ਬੜਾ ਸਮੂਥਲੀ ਕੰਮ ਚੱਲ ਰਿਹਾ ਔਰ ਅੱਗੇ ਵੀ ਚੱਲਦਾ ਰਹੂਗਾ।
ਮੈਡਮ, ਇਹ ਖੂਈਆਂ ਸਰੋਂ ਬਲਾਕ ਦੀ ਕਿੰਨੀਆਂ ਐਨਓਸੀਆਂ ਜਾਰੀ ਹੋ ਗਈਆਂ ਜੀ ਇੱਥੇ?
ਐਗਜ਼ੈਕਟ ਅੱਜ ਫਿਗਰ ਜਿਹੜੇ ਲਗਾਤਾਰ ਆ ਰਹੇ ਆ, ਬਟ ਜਿਹੜੀ ਐਨਓਸੀ ਹੁਣ ਤੱਕ ਜਾਰੀ ਹੋਈ ਹੈ ਤਕਰੀਬਨ ਉਹ 1400-1500 ਤੋਂ ਉੱਪਰ ਜਾ ਚੁੱਕੀ ਹੋਊ।
ਹਾਂਜੀ ਪ੍ਰਦੀਪ ਜੀ, ਕੋਈ ਕਾਂਗਰਸੀ ਆਗੂ ਆਏ ਸੀ, ਉਹ ਕਹਿ ਰਹੇ ਸੀ ਵੀ ਭੇਦਭਾਵ ਕੀਤਾ ਜਾ ਰਿਹਾ ਹੈ ਐਨਓਸੀ ਕੱਟਣ ਜਾਂ ਚੁੱਲ੍ਹਾ ਟੈਕਸ ਕੱਟਣ ਵਾਸਤੇ।
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਪਹਿਲਾਂ ਰਾਜਕੁਮਾਰ ਸੈਕਟਰੀ ਸਾਹਿਬ ਸੀ, ਉਹਨਾਂ ਦੀ ਡਿਊਟੀ ਸੀਗੀ, ਉਹ ਕਿਸੇ ਕਾਰਨਾਂ ਵਿੱਚ ਬਾਹਰ ਸੀਗੇ ਕੁਝ, ਤੇ ਕੰਮ ਪਾਰਦਰਸ਼ੀ ਤਰੀਕੇ ਨਾਲ ਚੱਲ ਰਿਹਾ। ਕੋਈ ਗੱਲ ਨਹੀਂ, ਜੋ ਉਹ ਕਹਿ ਰਹੇ ਆ ਵੀ ਆਜਮ ਵਾਲੇ ਦਾ ਕੁਝ ਇਸ਼ੂ ਹੈ, ਬਾਕੀ ਕੰਮ ਸਹੀ ਤਰੀਕੇ ਨਾਲ ਚੱਲੀ ਜਾਂਦਾ ਤੇ ਐਨਓਸੀ ਲਈ ਹੈ।
ਸੈਦਾਂ ਵਾਲੀ ਤੇ ਨਿਊ ਮਹਿੰਦਰਾ ਨਗਰ ਉਹਦੇ ਵੀ ਕੋਈ ਇਸ਼ੂ ਹੈਗਾ ਵੀ ਚੁੱਲ੍ਹਾ ਟੈਕਸ ਨਹੀਂ ਹੁੰਦਾ ਕੱਟਿਆ ਜਾ ਰਿਹਾ।
ਉਹ ਸੈਕਟਰੀ ਸਾਹਿਬ ਬਾਹਰ ਆਉਣ ਕਰਕੇ ਨਹੀਂ ਚੁੱਲ੍ਹਾ ਟੈਕਸ ਕੱਟਿਆ ਜਾ ਰਿਹਾ ਸੀ, ਉਹ ਆ ਰਹੇ ਆ ਥੋੜੀ ਦੇਰ ਤੱਕ, ਬਾਕੀ ਮੈਂ ਕੰਮ ਸਾਂਭ ਲਿਆ ਉਹਨਾਂ ਦਾ।
ਉਹਨਾਂ ਦਾ ਕਹਿੰਦੇ ਵੀ ਸੈਕਟਰੀ ਸਾਹਿਬ ਕਹਿੰਦੇ ਆ ਵੀ ਤੁਸੀਂ ਜਾ ਕੇ sarpanch ਨੂੰ ਮਿਲੋ ਆਪਦੇ ਪਿੰਡ ਦੇ, ਉਹ ਹੀ ਦੇਣਗੇ ਟੈਕਸ ਕੱਟ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਇਹ ਸੈਕਟਰੀ ਦਾ ਕੰਮ ਹੈ, ਸੈਕਟਰੀ ਕੰਮ।